ਮੁਹੱਲੇ 'ਚ ਲੱਗ ਰਹੇ ਟਾਵਰ ਖਿਲਾਫ ਮੁਹੱਲਾ ਨਿਵਾਸੀਆਂ ਨੇ ਕੀਤੀ ਸ਼ਿਕਾਇਤ। ਕਪੂਰਥਲਾ ਦੇ ਮੁਹੱਲਾ ਖਜਾਨਚੀਆਂ ਵਿਖੇ ਲੱਗ ਰਹੇ ਟਾਵਰ ਦੇ ਖਿਲਾਫ ਮੁਹੱਲਾ ਨਿਵਾਸੀਆਂ ਨੇ ਨਗਰ ਨਿਗਮ ਅਤੇ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਦਿੱਤੀ। ਇਸ ਮੌਕੇ ਤੇ ਮੁਹੱਲਾ ਨਿਵਾਸੀਆਂ ਨਾਲ ਕਾਂਗਰਸੀ ਆਗੂ ਅਤੇ ਸਮਾਜ ਸੇਵੀ ਕੁਲਦੀਪ ਸਿੰਘ, ਕਾਂਗਰਸੀ ਆਗੂ ਅਨਿਲ ਸ਼ੁਕਲਾ, ਕੌਂਸਲਰ ਗਰੀਸ਼ ਭਸੀਨ, ਤਜਿੰਦਰ ਭੰਡਾਰੀ, ਡਾਕਟਰ ਦੀਪਕ ਸਰੀਨ ਅਤੇ ਮੁਕੇਸ਼ ਕਸ਼ਯਪ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਸਰ, ਤੁਹਾਡਾ ਸ਼ੁਭ ਨਾਮ?
ਵਿਨੋਦ ਕੁਮਾਰ ਸੂਦ ਜੀ।
ਤੁਸੀਂ as Deputy mayor
deputy mayor deputy mayor ਜੀ। municipal corporation Kapurthala.
ਜੀ ਸਰ, ਇੱਕ ਤੁਹਾਡੇ ਕੋਲ ਇਸ਼ੂ ਆਇਆ ਹੈ ਕ- ਕ- ਆਪਣਾ ਟਾਵਰ ਦਾ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਕੋਲ ਜਿਹੜਾ ਵੀ ਟਾਵਰ ਦਾ ਇਸ਼ੂ ਆਉਂਦਾ, ਅਸੀਂ ਆਪਣੇ ਜਿਹੜੇ ਇੰਸਪੈਕਟਰ ਉਹਨਾਂ ਨੂੰ ਮੌਕੇ ਤੇ ਭੇਜਦੇ ਹਾਂ ਕਿ ਜਾ ਕੇ ਜੇ ਨਹੀਂ ਪਰਮਿਸ਼ਨ ਤੇ ਅਗਲੇ ਨੂੰ ਰੋਕੋ।
ਜੀ। ਜੀ ਜੀ
ਬਾਕੀ ਜਿਹੜਾ ਮੈਂ ਇੰਸਪੈਕਟਰ ਕੋਲੋਂ ਪੁੱਛਿਆ, ਪਤਾ ਕੀਤਾ ਆਪਣੇ ਲੈਵਲ ਤੇ, ਉਹ ਪਤਾ ਲੱਗਾ ਕਿ ਜਿਹੜੀ ਵੀ ਕੋਈ ਐਪਲੀਕੇਸ਼ਨ ਕਰਦਾ, ਅਪਲਾਈ ਕਰਦਾ, ਉਹ ਆਨਲਾਈਨ ਡੀਸੀ ਸਾਹਿਬ ਦੇ ਪੋਰਟਲ 'ਚ ਜਾਂਦਾ ਵਾ ਕਹਿੰਦੇ।
ਜੀ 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 ਜੀ
ਉੱਥੋਂ ਇਹਨਾਂ ਨੂੰ ਇਨਕੁਆਇਰੀ ਇਹਨਾਂ ਨੂੰ ਮਾਰਕ ਕਰਦੇ ਆ ਤੇ ਇਹ ਆਪਣੀ ਰਿਪੋਰਟ ਬਣਾ ਕੇ ਭੇਜ ਦਿੰਦੇ ਆ।
ਜੀ ਤੇ ਹੁਣ ਖਜ਼ਾਨਚੀ ਮੁਹੱਲੇ ਜਿਹੜਾ ਟਾਵਰ ਲੱਗ ਰਿਹਾ, ਇਹ ਤੇ ਕੀ ਕਾਰਵਾਈ ਕਰੂੰ?
ਬਾਕੀ- ਭਾਜੀ, ਸਾਡੇ ਨਿਗਾਹ 'ਚ ਨਹੀਂ, ਜੇ ਕੋਈ ਕੰਪਲੇਂਟ ਆਈ ਵੀ ਆ ਤੇ ਉਹ ਕਾਰਪੋਰੇਸ਼ਨ ਜਿਹੜੀ ਆਪੇ ਕਾਰਵਾਈ ਕਮਿਸ਼ਨਰ ਮੈਡਮ ਦੇ ਥਰੂ ਕਾਰਵਾਈ ਹੋਊਗੀ।
ਜੀ।
ਤੇ ਅਸੀਂ ਤੇ ਇਹੀ ਕਰ ਸਕਦੇ ਹਾਂ ਕਿ ਰੋਕਣ ਦਾ ਕਰ ਸਕਦੇ ਹਾਂ ਕਿ ਜੇ ਨਹੀਂ ਪਰਮਿਸ਼ਨ ਤੇ ਕੰਮ ਰੋਕ ਦਿਓ।
ਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਗਰੀਸ਼ ਕੁਮਾਰ ਭਸੀਨ ਜੀ, ਕੌਂਸਲਰ ਵਾਰਡ ਨੰਬਰ ਛੱਬੀ।
ਜੀ। ਜੀ ਜੀ ਔਰ ਅੱਜ ਮਹੱਲਾ ਵਾਸੀ ਆਏ ਨੇ ਕੰਪਲੇਂਟ ਲੈ ਕੇ ਟਾਵਰ ਸੰਬੰਧੀ, ਕੀ ਕਹਿਣਾ ਚਾਹੁੰਦੇ ਹੋ?
ਮਹੱਲਾ ਵਾਸੀ ਆਏ ਨੇ ਸਾਰੇ, ਮੇਅਰ ਸਾਹਿਬ ਕੋਲ ਬੈਠੇ ਨੇ ਤੇ ਮੈਂ ਵੀ ਉੱਥੇ ਬੈਠਾ ਵਾਂ।
ਜੀ। ਜੀ ਜੀ
ਇਹ ਟਾਵਰ ਦੇ ਅਗੇਂਸਟ ਆਏ ਆ ਵੀ ਸਾਡੀ ਗਲੀ ਦੇ ਵਿੱਚ ਟਾਵਰ ਲੱਗ ਰਿਹਾ ਤੇ ਉਹਦੇ ਲਈ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ।
ਜੀ ਜੀ ਜੀ।
ਇਹ ਡੀਸੀ ਸਾਹਿਬ ਨੂੰ ਵੀ ਦੇਣ ਚੱਲੇ ਨੇ।
ਜੀ ਜੀ
ਜੋ ਵੀ ਰੂਲ ਮੁਤਾਬਕ ਹੋਊਗਾ, ਉਹ ਸਾਰਾ ਮੇਅਰ ਸਾਹਿਬ ਦੇ ਵੀ ਨਿਗਰਾਨੀ ਚ ਆ ਗਿਆ, ਡੀਸੀ ਸਾਹਿਬ ਦੇ ਵੀ ਆ ਗਿਆ ਵਾ।
ਜੀ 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 ਜੀ
ਤੇ ਜੋ ਕਾਰਵਾਈ ਹੋਊਗੀ, ਇਹਦੇ ਮੁਤਾਬਕ ਹੋਊਗੀ ਸਾਰੀ।
ਕੀ ਟਾਵਰ ਲੱਗ ਸਕਦਾ ਹੈ ਕਿਸੇ ਮਹੱਲੇ ਵਿੱਚ?
ਨਹੀਂ, ਮੈਂ ਲੱਗਿਆ ਦੇਖਿਆ ਤਾਂ ਨਹੀਂ ਜੀ ਕਿਤੇ।
ਜੀ ਜੀ ਔਰ ਹੁਣ ਤੁਸੀਂ ਕੀ ਸਖਤ ਕਾਰਵਾਈ ਕਰੋਗੇ ਆਪਣੇ ਵੱਲੋਂ?
ਦੇਖੋ, ਹੁਣ ਪ੍ਰਸ਼ਾਸਨ ਦੇ ਨੋਟਿਸ ਵਿੱਚ ਸਾਰੀ ਗੱਲਬਾਤ ਆ ਗਈ ਆ। ਜੋ ਪ੍ਰਸ਼ਾਸਨ ਕਰੂਗਾ, ਉਹਦੇ ਮੁਤਾਬਕ ਸਾਰਾ ਕੁਝ ਠੀਕ ਹੋਊਗਾ।
ਯਾਨੀ ਮੌਜੂਦਾ ਮਹੱਲੇ ਵਿੱਚ ਟਾਵਰ ਲਗਾਉਣਾ ਗੈਰ ਕਾਨੂੰਨੀ ਹੈ?
ਬਿਲਕੁਲ ਗੈਰ ਕਾਨੂੰਨੀ ਆ।
ਸਿਹਤ ਨਾਲ ਖਿਲਵਾੜ, ਹੋਰ ਵੀ ਕਈ ਪ੍ਰੋਬਲਮਸ ਹੋ ਸਕਦੀਆਂ।
ਹਾਂ, ਬਿਲਕੁਲ ਹੋ ਸਕਦੀਆਂ।
ਜੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਦਰਪਨ ਸਰੀਨ ਹੈ ਜੀ।
ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਆਪਣੇ ਖਜ਼ਾਨਚੀ ਮੁਹੱਲੇ ਰਹਿੰਦਾ।
ਜੀ, ਕੀ ਸਮੱਸਿਆ?
ਹਾਂਜੀ। ਸਮੱਸਿਆ ਹੈ ਕਿ ਗੁਆਂਢੀ ਜਿਹੜੇ ਨਾ ਰਾਤੋਂ ਰਾਤ ਮਤਲਬ ਟਾਵਰ ਲਾਉਣ ਦੀ ਕੋਸ਼ਿਸ਼ ਕਰਦੇ ਪਏ ਸੀ ਤੇ ਉਹਨਾਂ ਨੂੰ ਫਿਰ ਅਸੀਂ ਰੁਕਵਾਇਆ ਮਤਲਬ ਨਾ।
ਜੀ ਜੀ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਪਰਸੋਂ ਰਾਤ ਕੋਈ ਗਿਆਰਾਂ ਸਾਢੇ ਗਿਆਰਾਂ ਦੀ ਗੱਲ ਹੈ ਜੀ।
ਜੀ ਜੀ।
ਹਾਂਜੀ।
ਕੀ ਕਹਿੰਦੇ ਹੋ?
ਉਹ ਕਹਿੰਦੇ ਕਿ ਟਾਵਰ ਲਾ ਕੇ ਛੱਡਣਾ ਅਸੀਂ ਤਾਂ ਤੁਸੀਂ ਰੋਕ ਨਹੀਂ ਸਕਦੇ ਇਹਨਾਂ ਨੂੰ।
ਜੀ ਜੀ।
ਉਹਨਾਂ ਦਾ ਲੜਕਾ ਜਿਹੜਾ ਪਾਰਸ ਕੋਹਲੀ ਹੈ ਨਾ, ਉਹ ਕਹਿੰਦਾ ਟਾਵਰ ਨੂੰ ਕੋਈ ਮਨਾ ਕਰ ਹੀ ਨਹੀਂ ਸਕਦਾ, ਅਸੀਂ ਲਾਣਾ ਹੀ ਲਾਣਾ ਇੱਥੇ।
ਜੀ।
ਕਹਿੰਦਾ ਮੇਰੀ ਪਰਸਨਲ ਪ੍ਰਾਪਰਟੀ ਹੈ,
ਹੂੰ।
ਜੀ।
ਜਿਹਦੇ ਕਰਕੇ ਮੈਂ ਇੱਥੇ ਲਾਣਾ ਹੀ ਲਾਣਾ। ਔਰ ਕਈ ਸਾਡੇ ਜਿਹੜੇ ਮਾਨਯੋਗ ਗਏ ਹੈਗੇ ਆ
ਜੀ
ਹਾਂਜੀ।
ਮਹਾਜਨ ਸਾਹਿਬ, ਇਹਨਾਂ ਦੇ ਨਾਲ ਵੀ ਉਹਨੇ ਗਲਤ ਸ਼ਬਦ ਬੋਲੇ ਤੇ ਇਸ ਕਰਕੇ ਫਿਰ ਅਸੀਂ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਦਿੱਤੀ ਤੇ ਉਹਨਾਂ ਨੇ ਫਿਰ ਪੀਸੀਆਰ ਵਾਲੇ ਆਏ ਤੇ ਉਹਨਾਂ ਨੇ ਕੰਮ ਨੂੰ ਰੋਕਣ ਵਾਸਤੇ ਕਿਹਾ।
ਜੀ ਜੀ। ਜੀ ਜੀ। ਜੀ ਜੀ ਜੀ।
ਹਾਂਜੀ।
ਹਾਂ, ਅੱਗੇ ਦੱਸੋ।
ਔਰ ਕੀ ਸਮੱਸਿਆ ਇਹਨਾਂ ਪੈਦਾ ਹੋ ਰਹੀ ਤੁਹਾਡੇ ਮੁਹੱਲੇ ਦੇ ਵਿੱਚ?
ਬੋਲੋ।
ਤੁਹਾਡਾ ਸ਼ੁਭ ਨਾਮ ਜੀ?
ਸ਼ਿਵ ਕੁਮਾਰ ਹੈ ਜੀ ਮੇਰਾ ਨਾਮ, ਮਹੱਲਾ ਖਜ਼ਾਨਚੀਆਂ ਜੀ।
ਜੀ, ਮੁਹੱਲਾ? ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਹੈ ਜੀ, ਜਿਹੜਾ ਇਹ ਟਾਵਰ ਲੱਗ ਰਿਹਾ ਹੈ, ਸਾਡੀ ਸਿਹਤ ਵਾਸਤੇ ਬਹੁਤ ਖਤਰਨਾਕ ਹੈ, ਕਿਉਂਕਿ ਮੈਨੂੰ ਖੁਦ ਨੂੰ ਹਾਰਟ ਦੀ ਪ੍ਰੋਬਲਮ ਹੈ।
ਜੀ ਜੀ।
ਸਾਡੇ ਛੋਟੇ ਛੋਟੇ ਬੱਚੇ ਵੀ ਆਂਢ ਗੁਆਂਢ ਰਹਿੰਦੇ, ਜਿਨ੍ਹਾਂ ਵਾਸਤੇ ਇਹ ਖਤਰਨਾਕ ਹੈਗਾ।
ਜੀ ਜੀ ਜੀ।
ਅਸੀਂ ਇਸ ਦਾ ਵਿਰੋਧ ਕਰਦੇ ਹਾਂ।
ਜੀ, ਤੁਹਾਡਾ ਸ਼ੁਭ ਨਾਮ ਸਰ?
ਮੇਰਾ ਜੀ ਮੁਕੇਸ਼ ਕਸ਼ਯਪ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗਰੁੱਪ ਵੱਲੋਂ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਕੋਲ ਜੀ ਸਵੇਰੇ ਆਪਣੇ ਆਏ ਸੀ ਮਹੱਲਾ ਨਿਵਾਸੀ, ਆਪਣੇ ਸਾਰੇ ਵੀਰ ਨੇ, ਤੇ ਮੈਂ ਵੀ ਮੌਕੇ ਤੇ ਗਿਆ ਆਪਣੀ ਟੀਮ ਨੂੰ ਨਾਲ ਲੈ ਕੇ, ਤੇ ਅਸੀਂ ਮੈਡਮ ਨੂੰ ਪੁੱਛਿਆ ਵੀ ਮੈਡਮ ਵੀ ਇਹਦਾ ਕੀ ਕਾਰਨ ਤੁਸੀਂ ਲਵਾ ਰਹੇ ਹੈਗੇ ਟਾਵਰ ਆਪਣਾ?
ਜੀ। ਜੀ। ਜੀ ਜੀ।
ਉਹ ਤੋਂ ਬੜਾ ਵੀ ਆਪਣਾ ਮਿਸ ਵੀ ਨਾਲ ਬੋਲੀ ਹੈਗੀ ਹੈ ਜੀ।
ਕੀ ਕਹਿੰਦੇ ਨੇ?
ਕਹਿੰਦੀ ਜੀ ਮੇਰੇ ਕੋਲ ਪਰਮਿਸ਼ਨ ਹੈਗੀ ਹੈ, ਤੁਸੀਂ ਜੀ ਮੈਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੀ ਹੈ, ਤੁਸੀਂ ਜਾ ਕੇ ਕੰਪਨੀ ਨੂੰ ਜਾ ਕੇ ਤੁਸੀਂ ਮਿਲੋ ਜੀ।
ਫੇਰ?
ਤਾਂ ਅਸੀਂ ਕਿਹਾ ਵਾ ਕੰਪਨੀ ਦਾ ਨੰਬਰ ਦਿਓ ਜੀ। ਕਹਿੰਦੇ ਮੇਰੇ ਕੋਲ ਨੰਬਰ ਹੈ ਨਹੀਂ ਹੈ ਜੀ, ਤੇ ਮੈਂ ਟਾਵਰ ਲਵਾਉਣਾ ਵਾ, ਭਾਵੇਂ ਜੋ ਮਰਜ਼ੀ ਹੋਇਆ ਵਾ ਜੀ। ਉਹ ਇੱਕ ਲੇਡੀਜ਼ ਦਾ ਫਾਇਦਾ ਉਠਾ ਰਹੀ ਹੈ।
ਜੀ ਜੀ। ਜੀ।
ਅਸੀਂ ਕਿਹਾ ਵੀ ਤੂੰ ਕਿਸੇ ਨੂੰ ਆਪਣੇ ਘਰ ਵਾਲਿਆਂ ਨੂੰ ਬੁਲਾ ਜਾਂ ਕੋਈ ਤੇਰੇ ਨਾਲ ਕੋਈ ਜੈਂਟਸ ਹੈਗਾ ਵਾ, ਸਾਨੂੰ ਮਿਲਾ ਦੇ ਜੀ।
ਜੀ ਜੀ।
ਉਹਨੇ ਕੋਈ ਨਹੀਂ ਆਪਣਾ ਸਾਨੂੰ ਜਵਾਬ ਦਿੱਤਾ ਵਾ, ਉਹਨੇ ਦਵਾ ਦਾ ਬੂਹਾ ਭੇੜ ਕੇ ਤੇ ਅੰਦਰ ਚਲੀ ਗਈ ਹੈ ਜੀ।
ਜੀ ਜੀ।
ਹੁਣ ਅਸੀਂ ਬੜੇ ਪਰੇਸ਼ਾਨ ਆ ਮਹੱਲਾ ਨਿਵਾਸੀ ਵੀ।
ਕਿਹੜਾ ਮੁਹੱਲਾ?
ਆਪਣੇ ਮੇਰਾ ਮਹੱਲਾ ਕੈਂਪਰ ਹੈਗਾ ਜੀ, ਤੇ ਜਿੱਥੇ ਟਾਵਰ ਲੱਗਾ ਉਹ ਮਹੱਲਾ ਖਜ਼ਾਨਚੀ ਹੈਗਾ ਜੀ।
ਜੀ। ਜੀ ਜੀ ਜੀ।
ਤਾਂ ਅਸੀਂ ਸਾਰੇ ਇੱਥੇ ਆਏ ਨੇ ਸਾਰੇ ਆਪਣੇ ਵੀਰ, ਤੇ ਕਮੇਟੀ ਘਰ ਵੀ ਆਏ ਆ।
ਜੀ ਜੀ।
ਹੁਣ ਅਸੀਂ ਡੀਸੀ ਸਾਹਿਬ ਕੋਲ ਚੱਲੇ ਆ ਵੀ ਇਹ ਜਿਹੜਾ ਟਾਵਰ ਹੈ ਇਹਨੂੰ ਜਲਦ ਤੋਂ ਜਲਦ ਇਹਨੂੰ ਰੋਕਿਆ ਜਾਵੇ ਜੀ।
ਜੀ ਜੀ। ਜੀ।
ਤੁਹਾਨੂੰ ਪਤਾ ਬਿਮਾਰੀਆਂ ਬਹੁਤ ਫੈਲ ਰਹੀ ਹੈਗੀ ਹੈ ਜੀ।
ਠੀਕ ਹੈ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਮੋਹਨ ਲਾਲ ਮਹਾਜਨ।
ਜੀ, ਤੁਸੀਂ ਇੱਥੇ ਆਏ ਹੋ ਕਾਰਪੋਰੇਸ਼ਨ ਆਫਿਸ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹਨਾਂ ਨੂੰ ਇਹ ਬਸ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੇ ਉਹ ਟਾਵਰ ਲਾ ਰਹੇ ਨੇ, ਉਹ ਜਬਰਨ ਲਾ ਰਹੇ ਨੇ।
ਜੀ। ਜੀ।
ਅਸੀਂ ਉਹਨਾਂ ਨੂੰ ਥੋੜ੍ਹਾ ਕਿਹਾ ਵੀ ਇੱਥੇ ਨਾ ਲਾਓ, ਤੇ ਸਾਨੂੰ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ ਔਰ
ਜੀ। ਹੁਣ ਕਾਰਪੋਰੇਸ਼ਨ ਨੇ ਕੀ ਕਾਰਵਾਈ ਕੀਤੀ ਹੈ?
ਬਾਕੀ ਕਾਰਪੋਰੇਸ਼ਨ ਨੇ ਮਤਲਬ ਕਿ ਆਪਣਾ ਜੀ ਬੰਦੇ ਭੇਜੇ ਸੀਗੇ, ਕੁਝ ਸਮਾਨ ਲੈ ਆਏ ਹੈ, ਬਾਕੀ ਇੱਥੇ ਸਮਾਨ ਪਿਆ ਹੋਇਆ ਔਰ ਇਹ ਕਿਸੇ ਵੇਲੇ ਵੀ ਰਾਤ ਨੂੰ ਇਹ ਆਪਣੇ ਟਾਵਰ ਲਵਾ ਲਾ ਸਕਦੇ ਨੇ।
ਜੀ। ਜੀ। ਜੀ ਜੀ।
ਤੇ ਬਾਕੀ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਉਹਨਾਂ ਦਾ ਜਿਹੜਾ ਸਮਾਨ ਹੈਗਾ ਉਹ ਜ਼ਬਤ ਕੀਤਾ ਜਾਵੇ।
ਬਾਕੀ ਇਹਨਾਂ ਨੇ ਜੀ ਨੋਟਿਸ ਕੱਢਿਆ, ਉਹਨਾਂ ਨੂੰ ਨੋਟਿਸ ਦੇ ਆਏ ਨੇ।
ਜੀ।
ਹੁਣ ਅਸੀਂ ਡੀਸੀ ਸਾਹਿਬ ਜੀ ਦੇ ਜਾ ਰਹੇ ਹਾਂ।
ਜੀ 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 ਸਰ, ਤੁਹਾਡਾ ਸ਼ੁਭ ਨਾਮ?
ਹਾਂ, ਡਾਕਟਰ ਦੀਪਕ ਸਰੀਨ।
ਜੀ, ਔਰ ਸਰ, ਜਿਹੜਾ ਟਾਵਰ ਲੱਗ ਰਿਹਾ ਮੁਹੱਲੇ ਵਿੱਚ, ਇਹਦੀਆਂ ਕੀ ਕੀ ਸਮੱਸਿਆ ਹੋ ਸਕਦੀਆਂ ਹੁੰਦੀਆਂ?
ਹਾਂਜੀ, ਦੇਖੋ, ਇਹਦੀ ਜਿਹੜੀ ਰੇਡੀਏਸ਼ਨਸ ਹੈ ਉਹ ਸਾਡੇ ਵਾਸਤੇ ਖਤਰਨਾਕ ਹੈ, ਕਿਉਂਕਿ ਜਿਹੜੇ ਇਹਨਾਂ ਦੇ ਗੁਆਂਢ ਦੇ ਵਿੱਚ ਮੈਂ ਦੇਖਿਆ ਅ, ਰਹਿੰਦੇ ਆ, ਉਹਨਾਂ ਦੇ ਬੱਚੇ ਛੋਟੇ ਨੂੰ ਚਾਰ ਸਾਲ ਦਾ ਹੈਗਾ, ਉਹ ਨਿਫਰੈਟਿਕ ਸਿੰਡਰੋਮ ਹੈ ਔਰ ਪ੍ਰੈਗਨੈਂਟ ਲੇਡੀਜ਼ ਹੈ।
ਜੀ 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 ਜੀ
ਪ੍ਰੈਗਨੈਂਟ ਲੇਡੀਜ਼ ਘਰ ਦੇ ਆਪਣੇ ਮਹੱਲੇ ਦੇ ਵਿੱਚ ਦੋ ਹੈਗੀਆਂ ਜਿਨ੍ਹਾਂ ਨੂੰ ਰੇਡੀਏਸ਼ਨਸ ਤੋਂ ਖਤਰਾ ਹੈਗਾ, ਜਿਹਦੇ ਨਾਲ ਬੱਚੇ ਅਪੰਗ ਵੀ ਹੋ ਸਕਦੇ ਆ, ਅਪਾਹਜ ਵੀ ਹੋ ਸਕਦੇ ਆ।
ਜੀ ਜੀ ਜੀ
ਔਰ ਵੈਸੇ ਵੀ ਮੁਹੱਲੇ ਦੇ ਵਿੱਚ ਕਿਸੇ ਵਿਦਆਊਟ ਕੰਸੈਂਟ ਮੁਹੱਲੇ ਵਾਲਿਆਂ ਦੇ ਕੋਈ ਵੀ ਟਾਵਰ ਲਗਾਇਆ ਨਹੀਂ ਜਾ ਸਕਦਾ।
ਔਰ ਇਹ ਹਾਰਟ ਦੀ ਪ੍ਰੋਬਲਮ ਪੈਦਾ ਕਰਦਾ?
ਬਿਲਕੁਲ ਜੀ, ਬਿਲਕੁਲ। ਸਾਡੇ ਹੁਣ ਕਈ ਵਿੱਚੋਂ ਹੈਗੇ ਆ ਕਿ ਜਿਨ੍ਹਾਂ ਨੂੰ ਬੱਚਿਆਂ ਨੂੰ ਵੀ ਡਾਕਟਰ ਨੇ ਸਸਪੈਕਟ ਕੀਤਾ ਦਾ ਕਿ ਸ਼ਾਇਦ ਹਾਰਟ ਦੀ ਪ੍ਰੋਬਲਮ ਹੈ। ਇਸੇ ਕਰਕੇ ਸਾਰੇ ਮੁਹੱਲੇ ਵਾਸੀਆਂ ਨੇ ਲਿਆ ਕਿ ਸਟੈਪ ਲਿਆ ਕਿ ਅਸੀਂ ਇਹਨੂੰ ਰੋਕਿਆ ਜਾਵੇ।
ਜੀ।